MLA doctor Charanjit Chamkaur Sahib ਦੇ ਸਿਟੀ ਸੈਂਟਰ 'ਚ ਪਹੁੰਚੇ ਨੇ, ਜਿੱਥੇ ਕਿ MLA ਸਾਹਿਬ ਦਾ ਸਵਾਗਤ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਭੁਪਿੰਦਰ ਸਿੰਘ ਭੂਰਾ, ਵੱਖ-ਵੱਖ ਕੌਂਸਲਰ, ਹੋਰ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਰਵਿੰਦਰ ਸਿੰਘ ਕਾਕਾ ਜਟਾਣਾ, ਜੋ ਕਿ ਇੱਥੇ ਹੁਣ ਬਾਸਕਟਬਾਲ ਦੇ ਗਰਾਊਂਡ ਦਾ ਉਦਘਾਟਨ ਕਰਨਗੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਫੋਟੋਆਂ ਵੀ ਖਿੱਚ ਲਿਓ, ਫੋਟੋਆਂ ਖਿੱਚ ਲਿਓ।
ਠੀਕ ਹੈ, ਚਲੋ ਠੀਕ ਹੈ, ਲਾਈਵ ਕਰ ਰਿਹਾ ਸੀ।
ਹਾਂ, ਫੋਟੋਆਂ ਖਿੱਚ ਲਈ ਬਾਬੇ।
ਆਜੋ, ਸਾਰੇ MC ਆਜੋ। ਆਜੋ ਜੀ, ਤੁਸੀਂ ਆਜੋ। ਆਜੋ ਬੰਟ ਓਏ।
ਆਪਾਂ ਕੀ ਕੀ ਹੈ, ਕਿੰਨੇ
ਇਹ ਜਿੰਨੇ ਵੀ ਆ ਜੀ ਸਾਰੇ ਪੁਰਾਣੇ।
EO ਸਾਹਿਬ, ਕਿੰਨੇ, ਇਹਦਾ ਕਿੰਨਾ ਐਸਟੀਮੇਟ ਟੋਟਲ?
ਪਲੇਅਰ ਲਿਆਓ।
14.15 ਲੱਖ ਦੇ ਆਸ-ਪਾਸ।
ਕੀ ਕਰ ਰਹੇ?
ਬਾਬੀ ਆਓ ਯਾਰ।
ਆਜੀ, ਆਜੋ ਯਾਰ।
ਕਿੱਥੇ ਆ? ਇੱਕ ਕੋਨੇ ਜੇ, ਕੋਨੇ 'ਚ ਅਲੱਗ ਜਿਹਾ ਬਣਾਉਂਗੇ। ਹਾਂਜੀ, ਕਰ ਦਈਏ ਜੀ। ਆ ਗਏ ਸਾਰੇ? ਸੌਰੀ, MC ਸਾਹਿਬਾਨ ਕਿੱਥੇ?
ਸਾਰੇ ਆ ਗਏ।
ਵਰਮਾ ਜੀ, ਇੱਧਰ ਆਓ ਯਾਰ।
ਕੋਈ ਨਹੀਂ, ਕੋਈ ਨਹੀਂ ਸਰ, ਕੋਈ ਨਹੀਂ।
ਆ ਜਾਓ, ਕੁਛ ਇੱਧਰ ਆ ਜਾਓ।
ਆਜੋ ਵਰਮਾ ਜੀ, ਆਣਾ ਤਾਂ।
ਠੀਕ ਹੈ ਜੀ, ਵਾਹਿਗੁਰੂ। ਅੱਛਾ। ਬਹੁਤ ਬਹੁਤ ਮੁਬਾਰਕਾਂ ਸਾਰੇ ਚਮਕੌਰ ਸਾਹਿਬ ਵਾਸੀਆਂ ਨੂੰ।
ਉਦੋਂ ਸਦਕਾ ਹੀ ਹੋਣਾ ਜੀ।
ਠੀਕ ਹੈ। ਲਓ।
MLA ਸਾਹਿਬ, ਤੁਸੀਂ ਬਾਸਕਟਬਾਲ ਦਾ ਅੱਜ ਇੱਥੇ ਸਟੇਡੀਅਮ ਜੋ ਗਰਾਊਂਡ ਬਣਨਾ, ਉਹਦਾ ਉਦਘਾਟਨ ਕਰਨ ਆਏ ਆ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜਦੋਂ ਦੀ 2.5 ਸਾਲ ਤੋਂ ਇਹ ਸਰਕਾਰ ਬਣੀ ਹੈ, ਹਰ ਪਾਸੇ ਜਿਹੜਾ ਹੈਗਾ ਤਰੱਕੀ ਪੰਜਾਬ 'ਚ ਹੋ ਰਹੀ ਹੈ, ਚਾਹੇ ਉਹ ਸਿੱਖਿਆ ਵੱਲ ਹੋਵੇ, ਚਾਹੇ ਸਿਹਤ ਦਾ ਹੋਵੇ, ਚਾਹੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨੀ ਦੀ ਗੱਲ ਹੋਵੇ, ਹਰ ਪਾਸੇ ਜਿਹੜਾ ਹੈਗਾ ਤਰੱਕੀ ਦੀ ਰਾਹ ਤੇ ਚੱਲ ਰਿਹਾ। ਔਰ ਤੁਸੀਂ ਦੇਖਿਆ ਕਿ 2.5 ਸਾਲ ਦੇ ਅੰਦਰ ਸਾਡੇ ਹਲਕੇ 'ਚ ਬਹੁਤ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਹੋਏ ਨੇ। ਆ ਤੁਹਾਡੇ ਸਾਹਮਣੇ ਅੱਜ ਤਾਂ ਚਲੋ ਅਸੀਂ ਇਹ ਕਰ ਰਹੇ ਹਾਂ ਬਾਸਕਟਬਾਲ ਦਾ, ਲੇਕਿਨ ਇਹ ਤੋਂ ਪਹਿਲਾਂ ਹੁਣ ਜਦੋਂ ਸਾਡੀ ਸਰਕਾਰ ਬਣੀ ਸੀ, ਜਿਹੜਾ ਹਸਪੀਟਲ ਹੈ 50 ਬੈੱਡ ਦਾ, ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਤੇ ਉਸ ਤੋਂ ਬਾਅਦ ਟੂਰਿਜ਼ਮ ਦੇ ਬਹੁਤ ਸਾਰੇ ਪ੍ਰੋਜੈਕਟ, ਚਾਹੇ ਉਹ ਬੱਸ ਸਟੈਂਡ ਦਾ ਟਰਮੀਨਲ ਹੋਵੇ, ਚਾਹੇ ਆਪਣਾ ਟੂਰਿਸਟ ਜਿਹੜਾ ਹੈਗਾ ਇਨਫੋਰਮੇਸ਼ਨ ਸੈਂਟਰ ਦਾ ਹੋਵੇ, ਉਹ ਪ੍ਰੋਜੈਕਟ ਵੀ ਇੱਥੇ ਚਮਕੌਰ ਸਾਹਿਬ 'ਚ ਜਿਹੜੇ ਕੀਤੇ ਗਏ ਨੇ। ਤੇ ਫਿਰ ਇੱਕ ਸੈਰਗਾਹ ਬਣਾਈ ਗਈ ਹੈ। ਇਹ ਚਮਕੌਰ ਸਾਹਿਬ ਦੀ ਮੈਂ ਗੱਲ ਕਰਦਾ। ਬਾਕੀ ਹੋਰ ਹਲਕੇ 'ਚ ਜਿਹੜੇ ਸਾਡੇ 10 ਡਿਸਪੈਂਸਰੀਆਂ ਬਣ ਰਹੀਆਂ, ਅੱਠ ਪਸ਼ੂ ਜਿਹੜੇ ਡਿਸਪੈਂਸਰੀਆਂ ਬਣ ਰਹੀਆਂ। ਸੋ ਹਰ ਪਾਸੇ ਜਿਹੜਾ ਹੈਗਾ ਤਰੱਕੀ ਦੀ ਰਾਹ ਤੇ ਸਾਡਾ ਹੈਗਾ ਚਮਕੌਰ ਸਾਹਿਬ। ਔਰ ਮੋਰਿੰਡੇ 'ਚ ਤੁਸੀਂ ਦੇਖਿਆ ਕਿ ਇੱਕ ਕਮਿਊਨਿਟੀ ਸੈਂਟਰ ਬਣਿਆ ਤੇ ਇੱਕ ਪਸ਼ੂ ਹਸਪਤਾਲ ਜਿਹੜਾ ਬਣਿਆ ਔਰ ਇੱਕ ਜਿਹੜਾ ਫਾਇਰ ਆਫਿਸ ਹੈ, ਉਹ ਹੀ ਹੁਣੇ ਥੋੜੇ ਦਿਨ ਪਹਿਲਾਂ ਬਣਿਆ। ਔਰ ਬਹੁਤ ਸਾਰੀ ਇੰਡਸਟਰੀ ਜਿਹੜੀ ਹੈ ਸਾਡੇ ਹਲਕੇ 'ਚ ਆਈ ਹੈ, ਜਰਮਨ ਕੰਪਨੀਆਂ, ਟਾਟਾ ਦੀਆਂ। ਸੋ ਇੱਕ ਤਰੱਕੀ ਦੀ ਰਾਹ ਤੇ ਹੈ ਸਾਡਾ ਹਲਕਾ, ਸਾਡਾ ਪੰਜਾਬ।
ਡਾਕਟਰ ਸਾਹਿਬ, ਬੀਤੇ ਦਿਨ ਤੁਹਾਨੂੰ ਜੀ ਖਾਲਸਾ ਖੇਡ ਸਟੇਡੀਅਮ ਆ ਸਾਹਿਬਜ਼ਾਦਿਆਂ ਦੇ ਨਾਂ ਤੇ, ਉਹਦੇ 'ਚ ਸ਼ਾਮ ਨੂੰ ਲੋਕਾਂ ਨੂੰ ਸੈਰ ਕਰਨ ਦੀ ਬਹੁਤ ਹੀ ਸਮੱਸਿਆ ਆਉਂਦੀ ਹੈ ਜੀ। ਉਹਨਾਂ ਨੇ 6 ਵਜੇ ਤੋਂ ਬਾਅਦ ਇੱਕ ਲਾਈਟਾਂ ਦਾ ਪ੍ਰਬੰਧ ਕਰਨ ਲਈ ਨਗਰ ਤੁਹਾਨੂੰ ਮੰਗ ਪੱਤਰ ਵੀ ਦਿੱਤਾ, ਤਾਂ ਉਹਦੇ ਸੰਬੰਧ 'ਚ ਕੀ ਕੀਤਾ ਜੀ?
ਜ਼ਰੂਰ, ਦੇਖੋ, ਉਹਦੇ ਤੇ ਚੱਲ ਰਿਹਾ, ਬਹੁਤ ਜਲਦ ਅਸੀਂ ਪੂਰੀਆਂ ਕਰਾਂਗੇ। ਕੋਈ ਵੀ ਡਿਮਾਂਡ ਹੈ ਸਾਡੇ ਹਲਕਾ ਨਿਵਾਸੀਆਂ ਦੀ, ਉਹ ਪੂਰੀਆਂ ਕਰਾਂਗੇ ਅਸੀਂ।
ਤੇ ਹਾਂਜੀ ਬਾਬੂ ਜੀ, ਤੁਸੀਂ ਖਿਡਾਰੀ ਰਹੇ ਆ ਬਾਸਕਟਬਾਲ ਦੇ ਉਰੇ, ਅੱਜ ਬਾਸਕਟਬਾਲ ਦੇ ਗਰਾਊਂਡ ਦਾ ਉਦਘਾਟਨ ਹੋਇਆ ਹੈ, ਕੰਮ ਸ਼ੁਰੂ ਹੋਣਾ ਥੋੜੇ ਦਿਨਾਂ 'ਚ, ਕੀ ਕਹਿਣਾ ਚਾਹੁੰਦੇ ਹੋ?
ਬੜੀ ਖੁਸ਼ੀ ਹੈ ਜੀ ਸਾਨੂੰ ਇਸ ਗੱਲ ਦੀ। ਕਾਫੀ ਦੇਰ ਤੋਂ ਅਸੀਂ ਮੰਗ ਸੀ ਜੀ, ਪਿਛਲੇ ਤਕਰੀਬਨ 10 ਸਾਲਾਂ ਤੋਂ ਅਸੀਂ ਮੰਗਦੇ ਆ ਰਹੇ ਸੀ ਵੀ ਸਾਨੂੰ ਕੋਈ ਜਗ੍ਹਾ ਦਿੱਤੀ ਜਾਵੇ। ਪਿਛਲੀਆਂ ਸਰਕਾਰਾਂ ਨੇ ਜਗ੍ਹਾ ਦਿੱਤੀ ਵੀ ਆ ਸਾਨੂੰ, ਇੱਕ ਵਾਰ ਫਰਸ਼ ਬਣ ਵੀ ਗਿਆ ਸੀ ਅੱਧਾ ਗਰਾਊਂਡ, ਤੇ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਉਹ ਗਰਾਊਂਡ ਨੂੰ ਖਰਾਬ ਕਰ ਦਿੱਤਾ ਗਿਆ ਸੀ। ਤੇ ਅੱਜ ਹੁਣ ਇਹ ਸਰਕਾਰਾਂ ਨੇ ਆ ਕੇ ਸਾਡੀ MLA ਸਾਹਿਬ ਨੇ ਮੰਗ ਪੂਰੀ ਕੀਤੀ ਆ। ਅਸੀਂ ਸਾਰੇ ਪੂਰੀ ਸਰਕਾਰ ਦਾ ਹੀ ਤਹਿ ਦਿਲੋਂ, ਸਾਰੇ ਪਲੇਅਰ ਆ, ਸਾਰੇ ਤਕਰੀਬਨ ਪੁਰਾਣੇ ਪਲੇਅਰ ਖੜੇ ਆ ਜੀ ਇਸ ਟਾਈਮ, 25-30 ਪਲੇਅਰ ਪੁਰਾਣੇ ਆਏ ਹੋਏ ਆ, ਸਾਰੇ ਇਹਨਾਂ ਦਾ ਧੰਨਵਾਦ ਕਰਦੇ ਆ ਜੀ।
ਮਾਸਟਰ ਜੀ, ਤੁਸੀਂ ਵੀ ਖੇਡਦੇ ਰਹੇ ਆ, ਮੈਂ ਤੁਹਾਨੂੰ ਦੇਖਿਆ, ਤੁਹਾਡਾ ਘਰ ਵੀ ਸਾਹਮਣੇ ਸੀਗਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਘਰ ਮੂਹਰੇ ਫੇਰ ਦੁਬਾਰਾ 15 ਸਾਲ ਪਹਿਲਾਂ ਪੱਟਿਆ ਗਰਾਊਂਡ ਦੁਬਾਰਾ ਬਣ ਰਿਹਾ?
ਅਸੀਂ ਧੰਨਵਾਦੀ ਹਾਂ ਸਰਕਾਰ ਦੇ ਵੀ ਜਿਨ੍ਹਾਂ ਨੇ ਸਾਡੀ ਇਹ ਸੁਣੀ ਆ ਬਾਸਕਟਬਾਲ ਗਰਾਊਂਡ ਦੀ। ਜਿਸ ਤਰ੍ਹਾਂ ਮੇਰੇ ਵੀਰ ਗੁਰਵਿੰਦਰ ਜੀ ਨੇ ਦੱਸਿਆ ਵੀ 10-15 ਸਾਲ ਤੋਂ ਮੰਗ ਸੀ ਸਾਡੀ, ਪਰ ਉਹ ਹੁਣ ਜਾ ਕੇ ਸਿਰੇ ਚੜ੍ਹੀ ਆ ਤੇ ਇੱਕ ਤਰ੍ਹਾਂ ਦੇ ਨਾਲ ਸਾਨੂੰ ਨਵੀਂ ਜ਼ਿੰਦਗੀ ਕਹਿ ਲਓ, ਵਧੀਆ ਲੱਗ ਰਿਹਾ, ਖੁਸ਼ੀ ਆ। ਹਾਂਜੀ, ਬਹੁਤ ਖੁਸ਼ੀ ਆ।
ਇਹ ਸਾਨੂੰ ਖਿਡਾਰੀ, ਐਮਸੀ ਸਾਹਿਬਾਨ ਤੇ MLA ਸਾਹਿਬ ਜੋ ਕਿ ਗਰਾਊਂਡ ਦਾ ਮੌਕਾ ਦੇਖ ਰਹੇ ਆ। ਇਹ ਚਮਕੌਰ ਸਾਹਿਬ ਦੇ ਸਿਟੀ ਸੈਂਟਰ ਦੇ ਨਾਲ ਗਰਾਊਂਡ ਹੈ, ਜਿੱਥੇ ਕਿ ਅੱਜ ਬਾਸਕਟਬਾਲ ਦੇ ਗਰਾਊਂਡ ਬਣਾਉਣ ਦਾ ਨੀਂਹ ਪੱਥਰ ਰੱਖਿਆ ਗਿਆ। ਸਮਾਨ ਠੇਕੇਦਾਰ ਵੱਲੋਂ ਸੁੱਟਿਆ ਗਿਆ ਹੈ ਤੇ ਇੱਥੇ ਗਰਾਊਂਡ ਨੂੰ ਜੋ ਸ਼ੁਰੂ ਕਰਵਾਇਆ ਜਾਏਗਾ, ਜਿੱਥੇ ਕਿ ਸ਼ਹਿਰ ਦੇ ਪੁਰਾਣੇ ਪਲੇਅਰ ਜੋ ਕਿ ਪਿਛਲੇ 20-25 ਸਾਲ ਪਹਿਲਾਂ ਤੋਂ ਇਹ ਗਰਾਊਂਡ ਦੇ ਵਿੱਚ ਬਾਸਕਟਬਾਲ ਹੁੰਦਾ ਸੀ, ਪਹਿਲਾਂ ਐਸਡੀ ਸਕੂਲ ਦੇ ਗਰਾਊਂਡ ਨਾਲ ਇਹ ਜਾਣੇ ਜਾਂਦੇ ਸੀ, ਜਿਸ ਵਿੱਚ ਇਹ ਗਰਾਊਂਡ ਸੀਗਾ। ਜਦੋਂ ਸਿਟੀ ਸੈਂਟਰ ਬਣਿਆ, ਕਾਂਗਰਸ ਸਰਕਾਰ ਦੌਰਾਨ ਇੱਥੇ ਸਿਟੀ ਸੈਂਟਰ ਬਣਿਆ, ਤਾਂ ਗਰਾਊਂਡ ਦੇ ਵਿੱਚ ਬਣਿਆ ਸਟੇਡੀਅਮ ਨੂੰ ਢਾਹ ਦਿੱਤਾ ਗਿਆ ਸੀ ਤੇ ਇਸ ਜਗ੍ਹਾ ਤੇ ਹੁਣ ਗਰਾਊਂਡ ਦੁਬਾਰਾ ਬਣਾਇਆ ਜਾਵੇਗਾ। ਤੇ ਸ਼ਹਿਰ ਦੇ ਪੁਰਾਣੇ ਜੋ ਕਿ ਸ਼ਹਿਰ ਬਾਸਕਟਬਾਲ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਆ ਕੇ MLA ਸਾਹਿਬ ਦਾ ਧੰਨਵਾਦ ਵੀ ਕੀਤਾ ਗਿਆ ਹੈ। ਦੇਖ ਸਕਦੇ ਹੋ
ਇਹਦਾ ਦਿਸ਼ਾ ਇੱਧਰ ਹੀ ਚਾਹੀਦੀ।
MLA ਸਾਹਿਬ।
ਉਹਦੇ ਨਾਲ ਜ਼ਿਆਦਾ ਜਗ੍ਹਾ ਬਚਣੀ ਜੀ, ਕਿਉਂਕਿ ਆਹ ਲੰਬਾਈ ਚ ਆ ਜਾਣੀ, ਜਿੱਦਾਂ ਕਹੋਗੇ ਤਾਂ ਜ਼ਿਆਦਾ ਜਾਏਗੀ।
ਪਹਿਲਾਂ ਵੀ ਆਪਣਾ ਇੱਧਰ ਹੀ ਏਦਾਂ ਹੀ ਸੀਗਾ, ਏਦਾਂ ਹੀ ਸੀਗਾ। ਠੀਕ, ਇਹਦੇ ਬਾਅਦ ਜੀ ਆਪਾਂ ਇੰਡੋਰ ਆ।
ਤੁਸੀਂ ਖੇਡਦੇ ਰਹੇ?
ਹਾਂਜੀ ਹਾਂਜੀ।
ਬਾਸਕਟਬਾਲ ਕਿੰਨੀ ਇਹਦੀ ਲੈਂਥ ਬ੍ਰੈਡਥ ਕਿੰਨੀ ਹੁੰਦੀ?
ਇਹਦੀ ਹੁੰਦੀ ਹੈ ਜੀ ਤਕਰੀਬਨ 96
96
ਤੇ
ਆ ਜਾ ਅੱਗੇ। 96 ਬਾਈ
96 ਫੁੱਟ ਬਾਈ
ਹਾਂਜੀ, 36, 96 ਬਾਈ 36।
36 ਹੈ ਨਾ?
36 ਬਾਈ 96।
ਨਹੀਂ, 100 ਫੁੱਟ ਕਰਨੀ ਪੈਣੀ ਹੈ, 4 ਫੁੱਟ
ਕਿੰਨੇ ਪਲੇਅਰ ਹੁੰਦੇ ਆ?
10 ਪਲੇਅਰ।
10 ਪਲੇਅਰ ਹੁੰਦੇ ਆ ਜੀ ਟੋਟਲ।
4 ਫੁੱਟ ਤੋਂ ਪਹਿਲਾਂ ਪੱਟੀ 100 ਫੁੱਟੇ ਹੋ ਜਾਂਦੀ ਆ।
ਟੋਟਲ 10 ਹੁੰਦੇ, ਪੰਜ ਪੰਜ।
100 ਫੁੱਟ, ਹਾਂ, ਪੱਟੀ ਪਾ ਕੇ ਬਾਅਦ।
5 ਇੱਧਰ
ਵੈਸੇ ਤਾਂ ਟੋਟਲ 12 ਹੀ ਹੁੰਦੇ ਆ, ਖੇਲਣ ਵਾਲੇ ਪੰਜ ਹੁੰਦੇ ਆ, ਬਾਕੀ ਸਪੇਅਰ,
ਇਹ ਟੋਟਲ 12 ਹੁੰਦੇ ਆ ਜੀ, ਖੇਲਦੇ ਪੰਜ,
ਖੇਲਣ ਵਾਲੇ।
ਇਹ
ਬਾਕੀ ਸਪੇਅਰ।
ਖੇਲਣ ਵਾਲੇ।
ਬਹੁਤ ਪੁਰਾਣਾ ਬਣਿਆ ਹੋਇਆ ਸੀਗਾ, ਇਹਨਾਂ ਦੀ ਕਾਫੀ ਟਾਈਮ ਤੋਂ ਡਿਮਾਂਡ ਚੱਲਦੀ ਆਉਂਦੀ ਸੀ ਪਹਿਲੀਆਂ ਸਰਕਾਰਾਂ ਨੇ ਤੋੜਤਾ ਤੇ
40। ਛੋਟੇ ਹੁੰਦੇ ਤੋਂ।
ਇਹ ਉਹ ਸਭ ਇਹ ਹੁਣ ਤੁਸੀਂ ਚਲੋ ਆਹ ਤਾਂ ਬਣਾਉਣਾ ਹੀ ਹੈ, ਆਹ ਵੀ ਸਾਰੀ ਜਿਹੜੀ ਹੈਗੀ ਨਾ ਇਹਦੀ ਸਫਾਈ ਕਰਕੇ
ਅਸੀਂ ਬਣਾ ਲਏ।
ਨਹੀਂ ਕਰ ਦਾਂਗੇ ਸਰ ਪੂਰਾ ਐਨ ਸੈਰ।
ਔਰ ਪ੍ਰੋਪਰ ਇੱਕ ਬੰਦੇ, ਇੱਕ ਜਾਂ ਦੋ ਬੰਦੇ ਲਗਾਓ ਜਿਹੜੇ ਮੇਨਟੇਨੈਂਸ ਪ੍ਰੋਪਰ ਹੋਵੇ, ਠੀਕ ਹੈ ਜੀ।
MLA ਸਾਹਿਬ, ਹੁਣ ਜਦੋਂ ਨਗਰ ਕੌਂਸਲ ਦੀ ਕਮੇਟੀ ਦੇ ਵਿੱਚ ਉਰੇ ਇਨਡੋਰ ਸਟੇਡੀਅਮ ਬਣਾਉਣ ਦਾ ਵੀ ਮਤਾ ਪਾਸ ਹੋਇਆ ਸੀ, ਉਹਦੇ ਲਈ ਗ੍ਰਾਂਟ ਨਹੀਂ ਹੈ। 40 ਲੱਖ ਦੇ, 50 ਲੱਖ ਦੇ ਕਰੀਬ ਇਨਡੋਰ ਸਟੇਡੀਅਮ ਵੀ ਜੇ ਬਣਦਾ ਤਾਂ ਹੋਰ ਵੀ ਸ਼ਹਿਰ ਵਾਸੀਆਂ ਨੂੰ ਕਾਫੀ ਫਾਇਦਾ ਹੋਵੇਗਾ ਇਸ ਚੀਜ਼ ਦਾ।
ਅਗਰ ਆਪਣੇ ਕੋਲ ਲੈਂਡ ਹੈਗੀ ਹੈ, ਤਕਰੀਬਨ ਮੇਰੇ ਖਿਆਲ 5-6 ਏਕੜ ਲੈਂਡ ਚਾਹੀਦੀ ਹੈ ਉਹਦੇ ਲਈ।
ਇਨਡੋਰ ਸਟੇਡੀਅਮ ਲਈ ਤਾਂ ਸਿਰਫ ਬੈਡਮਿੰਟਨ ਦਾ ਹੀ ਹੈ ਜੀ, ਉਹ ਤਾਂ ਬਹੁਤ ਛੋਟਾ ਸਟੇਡੀਅਮ 'ਚ ਇੱਥੇ ਇੱਕ ਖੁੰਡੇ 'ਚ ਬਣ ਜਾਣਾ ਜੀ।
ਉੱਥੇ ਆਪਾਂ ਪਾਸ ਕਰਿਆ ਜੀ, ਉੱਥੇ 50 ਬਾਈ ਹਾਂਜੀ, ਬੈਡਮਿੰਟਨ
ਕੱਲਾ ਬੈਡਮਿੰਟਨ ਦਾ ਆ, ਜਿਹੜੀ ਮਲਟੀ ਉਹ ਗੇਮ ਆਂਦਾ, ਉਹਦਾ ਤਾਂ 5-6
ਬਹੁਤ ਵੱਡਾ ਚਾਹੀਦਾ, 5 ਏਕੜ ਚਾਹੀਦਾ ਜੀ।
ਆ। ਚਲੋ ਬੈਡਮਿੰਟਨ ਲਈ ਤਾਂ ਬਣ ਸਕਦਾ ਹੈ।
ਉਹ ਕਰਿਆ ਜੀ ਆਪਾਂ ਹਾਊਸ ਪਾਸ ਕਰਕੇ ਰੱਖ ਲਿਆ ਹੁਣ।
ਤੁਸੀਂ ਦੱਸ ਦਿਓ ਉਹਦਾ ਕੀ ਪ੍ਰੋਜੈਕਟ ਕਾਸਟ ਕੀ ਹੈ, ਜਗ੍ਹਾ ਆਪਣੇ ਕੋਲ ਹੈਗੀ ਆ ਤੇ ਕਰ ਲਾਂਗੇ ਅਰੇਂਜਮੈਂਟ, ਕਰਾਂਗੇ ਜੀ ਜ਼ਰੂਰ, ਠੀਕ ਹੈ।
50 ਲੱਖ ਹੈ ਜੀ, 50 ਲੱਖ ਹੋਇਆ ਸੀਗਾ।
ਠੀਕ ਹੈ ਜੀ, ਤੱਕ ਕੰਮ ਸ਼ੁਰੂ ਕਰਾਓ ਜੀ।
ਚੱਕ ਲਾ ਦਿਓ।
ਹੋ ਜਾਓ ਨਾਲ। MLA ਸਾਹਿਬ ਵੱਲੋਂ ਟੱਕ ਲਾ ਕੇ ਕੰਮ ਸ਼ੁਰੂ ਕਰਾਇਆ ਗਿਆ। ਹੁਣ ਲਿਆਓ ਡੱਬਾ, ਮੂੰਹ ਮਿੱਠਾ ਹੁਣ ਕਰਾਓ। ਲੱਡੂ ਹੁਣ ਲਿਆਓ ਬਾਈ। ਅੱਛਾ, ਠੀਕ ਹੈ, ਚਲੋ ਕੰਮ ਦਾ ਟੱਕ ਲਾ ਕੇ, ਪੰਜ ਟੱਕ ਲਾਓ MLA ਸਾਹਿਬ, ਇੱਕ ਟੱਕ ਨਹੀਂ, ਪੰਜ ਟੱਕ ਲਾਓ ਜੀ, ਪੰਜ ਟੱਕ ਲਾਓ ਜੀ। ਤਿੰਨ, ਚਾਰ, ਪੰਜ। ਦੇਖ ਸਕਦੇ ਹੋ ਤਸਵੀਰਾਂ ਇਹ ਚਮਕੌਰ ਸਾਹਿਬ ਦੇ।
ਜਿਹੜਾ ਲਾਈਟਾਂ ਦੀ ਗੱਲ ਕਰਦੇ ਸੀ, ਆਪਾਂ ਤਾਂ ਕਨੈਕਸ਼ਨ ਹੀ ਦੇਣਾ, ਪ੍ਰੋਪਰ ਲਾਈਟਾਂ ਸਾਰੇ ਉਹ ਦੇ ਰਹੇ ਆ ਆਪਾਂ ਨੂੰ ਡੋਨੇਟ, ਜਿਹੜੀਆਂ ਸਟੇਡੀਅਮ ਦੇ ਵਿੱਚ ਲੱਗਣੀਆਂ ਜੀ।
ਠੀਕ ਹੈ।
ਤੇ ਉਹ ਈਓ ਸਾਹਿਬ ਨੂੰ
ਜੋ ਸਾਡੀ ਸਪੋਰਟ ਚਾਹੀਦੀ,
ਕਰ ਲਈ ਜੀ, ਮੈਂ ਕਰ ਲਈ, ਮੈਂ ਇੱਕ ਵਾਰ ਟੈਕਨੀਕਲੀ ਦੇਖ ਲਾਂ, ਕੋਈ ਇਸ਼ੂ ਨਹੀਂ।
ਕੋਈ ਲਾਈਟਾਂ ਵੀ ਆਪਾਂ ਹਾਂਜੀ ਹਾਂਜੀ, ਉਹ
ਆ ਗਈ ਹੈ ਮੇਰੇ।
ਕਰੋ ਕਰੋ।
ਮਨਜ਼ੂਰੀ ਦੇ ਦਿੱਤੀ ਹੈ ਜੀ, ਸਕੂਲ ਵਾਲਿਆਂ ਨੇ ਵੀ ਲਵਾ ਲਓ।
ਕੋਈ ਕਮੀ ਹੋਈ ਫਿਰ ਦੱਸ।
ਕੁਝ ਨਹੀਂ, ਕਨੈਕਸ਼ਨ ਹੀ ਦੇਣਾ ਸਰ।
ਕਨੈਕਸ਼ਨ ਹੀ ਦੇਣਾ ਜੀ, ਉਹ ਤਾਂ ਕੋਲ ਪਏ ਹੋ ਆ, ਉਹ ਲਾਈਟਾਂ ਦਾ ਕੋਈ ਡੋਨੇਟ ਕਰ ਰਿਹਾ ਹੈ।
ਇੱਕ ਵਾਰੀ ਸਰ ਦੇਖ ਕੇ ਨਾ ਜੀ ਵੀ ਜਿਹੜਾ ਦੂਜੇ ਅਦਰ ਦੈਨ ਆਪਾਂ ਵੱਲੋਂ ਦੇਣਾ, ਚੈੱਕ ਕਰਕੇ ਦੇ ਦਾਂਗੇ ਜੀ।
ਏਜੰਡੇ 'ਚ ਪਾਉਣਾ ਪਏਗਾ?
ਨਹੀਂ ਨਹੀਂ, ਉਹ ਤਾਂ ਜੀ ਹਾਂਜੀ, ਹੋ ਜੀ।
ਏਦਾਂ ਹੀ ਹੋ।
ਇਹ ਤਾਂ ਸਾਰੇ ਸ਼ਹਿਰ ਉੱਥੇ ਤਕਰੀਬਨ ਸੈਰ ਉੱਥੇ ਹੀ ਕਰਦੇ ਜੀ।
ਸੈਰ ਕਰਦਾ, ਸਾਰੇ ਬੱਚੇ ਉੱਥੇ ਹੀ ਖੇਡਦੇ ਆ।
ਕਰ ਦੋ ਫਿਰ ਇਹ ਤਾਂ।
ਇਹ ਵੀ ਹੋ ਜਾਣਾ ਜੀ, ਜਿੱਕਣਾ ਹੁਣ ਇਹ ਸਾਫ਼ ਹੋ ਕੇ ਇਹਦੇ ਲਈ ਵੀ ਸੈਰ ਲਈ ਵੀ।
ਇਹਦੇ ਤਾਂ ਆਲਰੇਡੀ ਲਾਈਟਾਂ ਲੂਟਾਂ ਲੱਗੀਆਂ ਜੀ, ਸਾਰਾ ਕੁਝ।
ਇਹ ਵੀ ਵਧੀਆ ਸੈਰ ਲਈ ਬਣ ਜਾਣਾ ਸੀ।
ਇਹ ਤਾਂ ਸਰ ਤੁਹਾਨੂੰ 15 ਕੁ ਦਿਨ ਬਾਅਦ ਸਰ ਸਨੈਪ ਭੇਜਾਂਗਾ ਜੀ, ਬਿਲਕੁਲ ਕਲੀਅਰ ਕਰਾ ਦਾਂਗਾ ਸਾਰੀ ਟੀਮ।
ਮੇਨਟੇਨੈਂਸ ਪ੍ਰੋਪਰ। ਇੱਕ ਬੰਦਾ ਜਾਂ ਦੋ ਲਗਾ ਦਿਓ।
ਇੱਕ ਬੰਦਾ ਤਾਂ ਪ੍ਰੋਪਰ ਈਓ ਸਾਹਿਬ ਇਹਦੇ ਲਈ ਰੱਖੇ ਦੋ।
ਵਧਣਾ ਨਹੀਂ ਚਾਹੀਦਾ ਘਾਹ।
ਪ੍ਰੋਪਰ ਇੱਕ ਬੰਦਾ।
ਇੱਕ ਵਾਰ ਸਰ ਗਰਾਊਂਡ ਬਣ ਗਿਆ ਨਾ, ਫਿਰ ਤਾਂ ਮੁੰਡੇ ਆਪ ਹੀ ਖੇਡ ਜਾਣਗੇ।
ਸਰ, ਇੱਥੇ ਮੇਲਾ ਲੱਗ ਜਾਇਆ ਕਰਨਾ, ਇੰਨੇ ਪਲੇਅਰ ਦੇਖਣ ਆਉਂਦੇ ਆ ਗੇਮ ਨੂੰ ਜੀ ਇਹਨੂੰ।
ਉਹ ਕੋਈ ਨਹੀਂ, ਉਹ ਕਰਾ ਦਿੰਦੇ ਯਾਰ। ਇੱਕ ਦੇਖ ਲਿਓ ਜਗ੍ਹਾ ਦੇ ਪਾਸੇ ਕੈਨੋਪੀ ਵੀ ਬਣ ਜੇ।
ਦੇਖ ਸਕਦੇ ਹੋ ਸ਼ਹਿਰ ਵਾਸੀ ਤੇ ਪੁਰਾਣੇ ਖਿਡਾਰੀ ਜੋ ਅੱਜ ਕੱਲ੍ਹ ਵੱਖ-ਵੱਖ ਖਿੱਤਿਆਂ 'ਚ ਆਪਣੇ ਕੰਮ ਲੱਗੇ ਹੋਏ ਨੇ। MLA ਸਾਹਿਬ ਨੂੰ ਉਹਨਾਂ ਨੇ ਕਿਹਾ ਕਿ ਇਹ ਗਰਾਊਂਡ, ਤੁਸੀਂ ਤਸਵੀਰਾਂ ਗਰਾਊਂਡ ਦੀਆਂ ਦੇਖ ਸਕਦੇ ਹੋ, ਇਹ ਗਰਾਊਂਡ ਜੋ ਕਿ ਪੂਰੀ ਤਰ੍ਹਾਂ ਇੱਥੇ ਝਾੜ ਝੁੰਡ ਖੜੇ ਸਨ, ਜਿਨ੍ਹਾਂ ਨੂੰ ਅੱਜ ਸਫਾਈ ਕਰਾਇਆ ਗਿਆ ਤੇ ਭੁਪਿੰਦਰ ਸਿੰਘ ਭੂਰਾ ਨਗਰ ਕੌਂਸਲ ਦੇ ਜੋ ਵਾਈਸ ਪ੍ਰਧਾਨ ਹੈ, ਉਹਨਾਂ ਵੱਲੋਂ ਐਫਰਟਸ ਕੀਤੇ ਗਏ ਨੇ ਤੇ ਉਹਨਾਂ ਵੱਲੋਂ ਮਾਲਵਿੰਦਰ ਕੰਗ ਜੋ ਮੈਂਬਰ ਪਾਰਲੀਮੈਂਟ ਨੇ, ਉਹਨਾਂ ਕੋਲ ਵੀ ਮੰਗ ਰੱਖੀ ਸੀ ਕਿ ਬਾਸਕਟਬਾਲ ਦੀ ਗੱਲ ਜੋ ਕਿ ਉਠਾਈ ਜਾਵੇ ਤੇ ਬਣਾਇਆ ਜਾਵੇ। ਤਸਵੀਰਾਂ ਦੇਖ ਸਕਦੇ ਹੋ, ਸ਼ਹਿਰ ਦੇ ਪੁਰਾਣੇ ਜੋ ਕਿ ਬਾਸਕਟਬਾਲ ਨੂੰ ਪਿਆਰ ਕਰਨ ਵਾਲੇ ਖਿਡਾਰੀ ਸਨ, ਉਹ ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਹੋਏ ਨੇ। MLA ਸਾਹਿਬ ਦਾ ਉਹਨਾਂ ਵੱਲੋਂ ਸਰਕਾਰ ਦਾ ਧੰਨਵਾਦ ਕੀਤਾ ਗਿਆ ਤੇ 36 ਬਾਈ 96 ਜੋ ਉਹਨਾਂ ਨੇ ਗਰਾਊਂਡ ਦੱਸਿਆ ਹੈ, ਉਹ ਇੱਥੇ ਬਣਾਇਆ ਜਾਵੇਗਾ। ਤੇ ਗਰਾਊਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਵੱਡਾ ਗਰਾਊਂਡ ਸੀ ਜਿੱਥੇ ਕਿ ਕਾਫੀ ਝਾੜ ਝੁੰਡ ਖੜੇ ਹੋਏ ਸੀ। ਭੁਪਿੰਦਰ ਸਿੰਘ ਭੂਰਾ ਤੇ ਸਮੂਹ ਟੀਮ ਵੱਲੋਂ, ਜਿਨ੍ਹਾਂ ਵਿੱਚ ਵੱਖ-ਵੱਖ ਕੌਂਸਲਰ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਵਿਸ਼ੇਸ਼ ਤੌਰ ਤੇ ਸ਼ਹਿਰ ਦੇ ਪੁਰਾਣੇ ਖਿਡਾਰੀ ਤੇ ਨਵੇਂ ਖਿਡਾਰੀਆਂ ਦਾ ਜੋ ਵਿਸ਼ੇਸ਼ ਤੌਰ ਤੇ ਉਹਨਾਂ ਦੀ ਮੰਗ ਸੀ ਕਿ ਇੱਥੇ ਪੁਰਾਣਾ ਜੋ ਖੇਡ ਸਟੇਡੀਅਮ ਸੀ ਬਾਸਕਟਬਾਲ ਦਾ, ਉਹ ਪਿਛਲੀ ਸਰਕਾਰ ਦੌਰਾਨ ਤੇ ਸਿਟੀ ਸੈਂਟਰ ਉਸਾਰੀ ਕਰ ਦਿੱਤੀ ਗਈ ਸੀ ਤੇ ਉਹਨਾਂ ਵੱਲੋਂ ਇੱਥੇ ਦੁਬਾਰਾ ਉਸਾਰਿਆ ਜਾ ਰਿਹਾ ਹੈ। ਤਸਵੀਰਾਂ MLA ਸਾਹਿਬ ਦੀਆਂ। MLA ਸਾਹਿਬ ਨੂੰ ਵੱਖ-ਵੱਖ ਵਾਰਡ ਨਿਵਾਸੀ ਜੋ ਕਿ ਗੱਲਬਾਤ ਕਰਦੇ ਹੋਏ ਦੱਸ ਰਹੇ ਨੇ।
ਮੁਬਾਰਕਬਾਦ ਦਿੰਦੇ ਆ ਸਾਰੇ ਹੀ ਖਿਡਾਰੀਆਂ ਨੂੰ, ਜਿਹੜੇ ਪੁਰਾਣੇ ਖਿਡਾਰੀ ਤੇ ਖੇਡਣ ਵਾਲੇ।
ਦੇਖ ਸਕਦੇ ਹੋ, ਸਵੱਛਤਾ ਦੀ ਸੇਵਾ ਦੇ ਲਈ MLA ਸਾਹਿਬ ਵੱਲੋਂ ਬੂਟਾ ਵੀ ਲਗਾਇਆ ਜਾਵੇਗਾ, ਜਿਸ ਦਾ ਕਾਰਜ ਸਾਧਕ ਅਫਸਰ ਵੱਲੋਂ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਆਉਣ ਦੇ ਲਈ ਕਿਹਾ ਗਿਆ। ਸਾਈਡ ਹੋ ਜੀ, ਸਾਡੇ ਵੱਲੋਂ ਪਿੱਠ ਨਾ ਜੀ, ਤੁਸੀਂ ਦੂਜੇ ਪਾਸੇ ਹੋ ਜਾਓ।
ਬੈਨਰ ਥੋੜਾ ਹੇਠਾਂ ਕਰ ਦਿਓ, ਪਿਛਲੇ ਪਾਸੇ ਚੱਲ ਜਾਓ।
ਥੋੜਾ ਬੈਨਰ।
ਪੰਜਾਬ ਬਣਾਉਣ ਦੀ ਕੋਸ਼ਿਸ਼ ਜਿਹੜੀ ਆ ਇਹ ਨਿਰੰਤਰ ਜਾਰੀ ਆ ਤੇ
4 ਲੱਖ ਦਾ।
ਮੈਂਬਰ ਪਿਛਲੇ ਪਾਸੇ ਆ ਜਾਓ।
4 ਲੱਖ ਦਾ ਓਪਨ ਜਿਮ MLA ਸਾਹਿਬ ਵੱਲੋਂ ਦਿੱਤਾ ਗਿਆ ਹੈ। 4 ਲੱਖ ਰੁਪਏ ਦਾ ਓਪਨ ਜਿਮ ਵੀ ਦਿੱਤਾ ਗਿਆ ਹੈ।
ਐਲਾਨ ਕਰ ਦਿੱਤਾ ਹੈ। ਧੰਨਵਾਦੀ ਆ ਪਾਰਟੀ ਦਾ, ਮਾਨ ਸਾਹਿਬ ਦਾ, ਮਾਨਯੋਗ MLA ਸਾਹਿਬ ਦਾ।
ਲਾਓ ਜੀ MLA ਸਾਹਿਬ, ਪਾਓ ਮਿੱਟੀ। ਬੂਟਾ ਲਗਾਇਆ ਗਿਆ ਸਵੱਛਤਾ ਦੀ ਸੇਵਾ ਦੇ ਲਈ, ਜਿੱਥੇ ਕਿ एक पेड़ माँ के नाਮ, ਮਾਂ ਦੇ ਨਾਂ ਤੇ ਜੋ ਇਹ ਬੂਟਾ ਲਾਉਣ ਦੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ, ਉਹਦੇ ਤਹਿਤ ਬੂਟਾ ਲਾਇਆ ਗਿਆ। ਨਗਰ ਕੌਂਸਲ ਦੇ ਅਧਿਕਾਰੀ ਤੇ MLA ਸਾਹਿਬ ਵੱਲੋਂ 4 ਲੱਖ ਦਾ ਇੱਕ ਜਿਮ ਵੀ ਇੱਥੇ ਐਲਾਨ ਕੀਤਾ ਗਿਆ ਹੈ। ਲਾਈਵ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਵੱਡੀ ਗੱਲ ਹੈ ਜੋ ਕਿ ਇਸ ਥਾਂ ਤੇ ਜੋ ਕਿ MLA ਸਾਹਿਬ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਤੇ ਤਸਵੀਰਾਂ ਤੇ ਸ਼ਹਿਰ ਨਿਵਾਸੀ ਜੋ ਕਿ ਅੱਜ ਕਾਫੀ ਖੁਸ਼ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਗਰਾਊਂਡ ਦੇ ਵਿੱਚ ਅੱਜ ਖੇਡ ਸਟੇਡੀਅਮ ਦੇ ਵਿੱਚ ਦੇਖ ਸਕਦੇ ਹੋ, ਸਿਟੀ ਸੈਂਟਰ 'ਚ ਇੱਕ ਬਾਸਕਟਬਾਲ ਦਾ ਉਦਘਾਟਨ ਵੀ ਕੀਤਾ ਗਿਆ।
ਲਾਈਵ ਤਸਵੀਰਾਂ। ਮਿਲੋ, ਮਿਲੋ ਜੀ। ਸਰ, ਕਿਆ ਕਹਿਣਾ ਚਾਹੁੰਦੇ, ਅੱਜ ਤੁਹਾਡਾ ਉਦਘਾਟਨ ਹੋਇਆ ਬਾਸਕਟਬਾਲ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਚੱਲੀ ਆਉਂਦੀ ਸੀਗੀ। ਜਦੋਂ ਤੋਂ ਮੈਂ ਵਾਈਸ ਪ੍ਰਧਾਨ ਬਣਿਆ, ਉਦੋਂ ਤੋਂ ਮੈਨੂੰ ਮੇਰੇ ਵਾਰਡ ਦੇ ਕਾਫੀ ਮੁੰਡੇ ਬਾਸਕਟਬਾਲ ਖੇਡਦੇ ਸੀਗੇ ਤੇ ਉਹਨਾਂ ਨੇ ਮੈਨੂੰ ਕਹਿਣਾ ਵੀ ਬਾਈ ਜੀ, ਬਾਸਕਟਬਾਲ ਦਾ ਗਰਾਊਂਡ ਚਾਹੀਦਾ। ਤੇ ਮੈਂ ਆਪਣੇ ਸਾਰੇ ਐਮਸੀ ਸਾਹਿਬ ਨਾਲ ਡਿਸਕਸ ਕੀਤਾ ਤੇ ਉਹਨਾਂ ਨੇ ਵੀ, ਸਾਰੇ ਐਮਸੀ ਨੇ ਮੈਨੂੰ ਕਿਹਾ ਵੀ ਚਲੋ ਵਧੀਆ ਗੱਲ ਹੈ, ਬਣਾਉਣਾ ਚਾਹੀਦਾ ਆਪਾਂ ਨੂੰ। ਕਾਫੀ ਪਹਿਲਾਂ ਉੱਧਰ ਬਣਿਆ ਹੁੰਦਾ ਸੀਗਾ ਬਾਸਕਟਬਾਲ ਦਾ ਗਰਾਊਂਡ ਤੇ ਕਾਫੀ ਟਾਈਮ ਤੋਂ ਸਰਕਾਰਾਂ ਤੋਂ ਲੋਕ ਮੰਗ ਕਰਦੇ ਸੀਗੇ, ਕਿਸੇ ਸਰਕਾਰ ਨੇ ਨਹੀਂ ਗੌਰਿਆ। ਫਿਰ ਮੈਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਤਾਂ ਅਸੀਂ ਹਾਊਸ 'ਚ ਪਾਸ ਕਰਕੇ ਇਹਦਾ ਐਸਟੀਮੇਟ ਬਣਾ ਕੇ 14 ਲੱਖ 5 ਹਜ਼ਾਰ ਦਾ ਐਸਟੀਮੇਟ ਬਣਿਆ ਤੇ ਹੁਣ ਅੱਜ ਉਹਦਾ ਨੀਂਹ ਪੱਥਰ ਰੱਖਿਆ।
ਤੇ ਜਿਹੜਾ 40 ਲੱਖ ਦੀ ਵੀ MLA ਸਾਹਿਬ ਨੇ ਕਿਹਾ 40 ਲੱਖ ਦੀ ਗ੍ਰਾਂਟ ਨਾਲ ਜਿਹੜਾ ਇੰਡੋਰ ਸਟੇਡੀਅਮ ਆ ਉਸ
ਜਲਦੀ ਜਲਦੀ ਹਾਂਜੀ। ਇਹ 40 ਲੱਖ ਨਹੀਂ, 50 ਲੱਖ ਦੀ ਗ੍ਰਾਂਟ ਪਾਸ ਕੀਤੀ ਆ। ਜਦੋਂ ਮੈਂ ਪਹਿਲੀ ਮੀਟਿੰਗ ਲਈ ਸੀਗੀ ਵਾਈਸ ਪ੍ਰਧਾਨ ਦੇ ਹੁੰਦੇ ਹੋਏ, ਤੇ ਉੱਥੇ ਇੰਡੋਰ ਸਟੇਡੀਅਮ 50 ਲੱਖ ਦੀ ਲਾਗਤ ਦੇ ਨਾਲ ਬੈਡਮਿੰਟਨ ਦਾ 50 ਬਾਈ 120 ਦਾ ਅਸੀਂ ਪਾਸ ਕਰਕੇ ਰੱਖਿਆ ਹੋਇਆ। ਉਹ ਵੀ ਜਲਦ ਇਹਦੇ ਇਸੇ ਤਰ੍ਹਾਂ ਅਸੀਂ ਛੇਤੀ ਉਹ ਵੀ ਬਣਵਾ ਲਾਂਗੇ।
ਠੀਕ ਹੈ ਜੀ। ਹਾਂਜੀ ਡਿੰਪਲ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਬਾਸਕਟਬਾਲ ਖੇਡਦੇ ਰਹੇ ਆ ਜਦੋਂ?
ਹਾਂਜੀ, ਬਿਲਕੁਲ ਖੇਡਦਾ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਮੰਗ?
ਬਹੁਤ ਦੇਰ ਤੋਂ ਮੰਗ ਸੀਗੀ ਸਾਡੀ ਇਹ, ਪਰ ਚਲੋ ਕਿਸੇ ਨੇ ਪਹਿਲਾਂ ਨਹੀਂ ਗੌਰੀ। ਹੁਣ ਅਸੀਂ ਭੂਰੇ ਨੂੰ ਬਹੁਤ ਵਾਰੀ ਕਿਹਾ ਪੂਰਾ ਵੀ ਭੂਰਾ ਜੀ ਸਾਨੂੰ ਬਣਾ ਕੇ ਦਿਓ, ਪਰ ਇਹਨਾਂ ਨੇ ਸਾਡੀ ਅੱਜ ਮੰਗ ਮੰਨ ਲਈ ਤੇ ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਤੇ ਐਮਐਲਏ ਸਾਰੇ, ਹਾਂ, ਸਾਰੇ ਐਮਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਇਹ ਮੰਗ ਪੂਰੀ ਕਰੀ।
ਐਮਸੀਆਂ ਦਾ ਵੀ ਧੰਨਵਾਦ।
ਦੇਖੋ ਹੁਣ ਕਿੰਨੀ ਦੇਰ ਦੇ ਵਿੱਚ ਵਿੱਚ ਬਣਦਾ ਇਹ, ਜਲਦੀ ਤੋਂ ਜਲਦੀ।
4 ਲੱਖ ਰੁਪਈਆ ਦਾ ਵੀ ਇੱਕ ਹੁਣ ਤੁਹਾਨੂੰ ਜਿਮ, ਓਪਨ ਜਿਮ ਵੀ ਐਮਐਲਏ ਸਾਹਿਬ ਨੇ ਐਲਾਨ ਕਰ
ਹਾਂਜੀ, ਚਲੋ ਆਉਣ ਵਾਲੇ ਬੱਚੇ ਹੁਣ ਖੇਡਣਗੇ ਹੀ, ਦੇਖੋ ਨਸ਼ਿਆਂ ਤੋਂ ਬਚਣਗੇ ਜੇ ਗਰਾਊਂਡ 'ਚ ਜਾਣਗੇ। ਬਿਲਕੁਲ, ਬਿਲਕੁਲ, ਬਿਲਕੁਲ। ਸਾਡੀ ਤਾਂ ਇਹੀ ਕੋਸ਼ਿਸ਼ ਹੈ ਵੀ ਚਲੋ ਅਸੀਂ ਤਾਂ ਹੁਣ ਸਾਡੀ ਤਾਂ ਉਮਰ ਲੰਘ ਗਈ, ਹੁਣ ਅਗਲੇ ਬੱਚੇ ਤਾਂ ਖੇਲਣ, ਉਹਨਾਂ ਦਾ ਤਾਂ ਭਵਿੱਖ ਬਣੇ ਕੁਛ। ਚਲੋ, ਧੰਨਵਾਦ ਜੀ।
ਬੋਲਣਾ ਮਾਮਾ ਕੁਛ?